لوک کتھاواں جیہڑیاں ہوندیاں نیں، ایہہ ایورگرین ہوندیاں نیں۔ ایہناں نوں پرانے گوئیے گاؤندے رہے نیں، پرانے لوک سندے رہے نیں، فیر اسیں گاؤن لگ گئے، تسیں سنی گئے ہو، گانہہ نوں ساڈے بچے گاؤن گے، تہاڈے بچے سنن گے۔ ہاں، ایہہ ہمیشہ ہی ایسیاں رہیاں نیں بئی ترو تازہ۔ لؤ، ملکی کیمے دی فرمائش آئی ہے، گیانی سوہن سنگھ سیتل دا لکھیا Malki Keema ਪੇਸ਼ کرن لگے، ਸੁਣਨਾ۔
ایہہ سارا ریکارڈ کرنا اے۔
ਕੀਮਾ ਰਾਂਝੇ ਦਾ ਭਤੀਜਾ, ਤਖਤ ਹਜ਼ਾਰੇ ਦਾ ਰਹਿਣ ਵਾਲਾ, ਗੜ੍ਹ ਮੁਗਲਾਣੇ ਦੇ ਸਰਦਾਰ ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਨਾਲ ਵਿਆਹਿਆ ਗਿਆ। ਨਿੱਕਿਆਂ ਨਿੱਕਿਆਂ ਦਾ ਵਿਆਹ ਹੋ ਗਿਆ, ਛੋਟਿਆਂ ਛੋਟਿਆਂ ਦਾ। ਆਪਣੇ ਮੁਲਕ 'ਚ ਪਹਿਲਾਂ ਰਿਵਾਜ ਹੁੰਦਾ ਸੀ ਵੀ ਛੋਟਿਆਂ ਛੋਟਿਆਂ ਦਾ ਵਿਆਹ ਕਰ ਦਿੰਦੇ, 3, 5, 7 ਜਾਂ 9 ਜਾਂ 11 ਜਾਂ 13 ਸਾਲ ਬਾਅਦ ਮੁਕਲਾਵਾ ਲੈ ਕੇ ਆਉਂਦੇ। ਹੁਣ ਤਾਂ ਰਿਵਾਜ ਹਟ ਗਿਆ, ਕਿਉਂਕਿ ਲੋਕ ਪੜ੍ਹ ਲਿਖ ਗਏ ਨੇ। ਵਿੱਦਿਆ ਨੇ ਇਨਸਾਨ ਦੇ ਦਿਮਾਗ ਨੂੰ ਰੋਸ਼ਨੀ ਬਖਸ਼ੀ ਹੈ। ਉਸ ਰੋਸ਼ਨੀ ਦੇ ਆਧਾਰ ਤੇ ਇਨਸਾਨ ਹੌਲੀ ਹੌਲੀ ਸਮਾਜ ਦੀਆਂ ਕੁਰੀਤੀਆਂ ਦੂਰ ਕਰਦਾ ਜਾ ਰਿਹਾ। ਪਰ ਜਿੱਥੇ ਅਨਪੜ੍ਹਤਾ ਹੈਗੀ ਹੈ ਪੁਰਾਣੇ ਇਲਾਕਿਆਂ 'ਚ, ਉੱਥੇ ਹਾਲੇ ਪੁਰਾਣੇ ਰਸਮੋ ਰਿਵਾਜ ਉਵੇਂ ਜਿਵੇਂ ਮੌਜੂਦ ਨੇ। ਕਿਉਂਕਿ ਸਾਨੂੰ ਬਹੁਤ ਥਾਂ ਤੇ ਜਾਣ ਦਾ ਮੌਕਾ ਮਿਲਦਾ। ਅਸੀਂ ਇੱਕ ਥਾਂ ਦੇਖਿਆ, 8-9 ਸਾਲ ਦਾ ਮੁੰਡਾ, 5-6 ਸਾਲ ਦੀ ਕੁੜੀ, ਉਹਨਾਂ ਦਾ ਵਿਆਹ ਹੋਣ ਡਿਆ ਹੋਇਆ। ਰਾਤ ਦੇ 2:30 ਵਜੇ ਜਦੋਂ ਫੇਰਿਆਂ ਦਾ ਟਾਈਮ ਹੋਇਆ, ਪੰਡਿਤ ਜੀ ਕਹਿੰਦੇ, "ਬੀਬੀ ਨੂੰ ਲੈ ਕੇ ਆਓ, ਫੇਰਿਆਂ ਦਾ ਟਾਈਮ ਹੋ ਗਿਆ।" ਤਾਂ ਕੁੜੀ ਦੀ ਮਾਂ ਕੁੜੀ ਨੂੰ ਲੱਭਣ ਤੁਰ ਪਈ। ਅੰਦਰ ਬਾਹਰ, ਖੱਬੇ ਸੱਜੇ, ਉੱਪਰ ਥੱਲੇ ਦੇਖਿਆ, ਕੁੜੀ ਲੱਭੇ ਕਿਤੋਂ ਨਾ। ਸਾਰਾ ਟੱਬਰ ਘਬਰਾ ਗਿਆ। ਰਾਤ ਦੇ 2:30 ਵਜੇ ਕਿਹੜਾ ਨਿਆਣਾ ਜਾਗਦਾ, ਤੁਸੀਂ ਆਪ ਸਿਆਣੇ ਹੋ। ਟੱਬਰ ਘਬਰਾ ਗਿਆ ਸਾਰਾ, ਕੋਈ ਕਿਸੇ ਪਾਸੇ ਨੱਠ ਗਿਆ, ਕੋਈ ਕਿਸੇ ਪਾਸੇ। ਉਹਦੀ ਮਾਂ ਤਾਂ ਸਿਰ ਫੜ ਕੇ ਅੰਦਰ ਜਾ ਵੜੀ। ਜਦੋਂ ਪਿਛਲੀ ਕੋਠੜੀ 'ਚ ਗਈ, ਜਿੱਥੇ ਲੱਡੂ ਵੱਟੀ ਦੇ ਸੀਗੇ, ਲੱਡੂਆਂ ਦਾ ਕੜਾਹਾ ਪਿਆ ਸੀਗਾ, ਉੱਥੇ ਦੇਖਿਆ ਉਹ ਬੁੱਢੀ ਲੱਡੂ ਖਾਂਦੀ ਖਾਂਦੀ ਉੱਥੇ ਸੌਂ ਗਈ। ਉਹ ਦੇਖ ਕੇ ਉਹਦੀ ਮਾਂ ਨੂੰ ਧਰਵਾਸਾ ਜਿਹਾ ਹੋਇਆ, ਸਾਹ 'ਚ ਸਾਹ ਆਇਆ, ਜਾ ਕੇ ਉਹਨੂੰ ਹਲੂਣਾ ਦੇ ਕੇ ਜਗਾਇਆ, "ਗੁੱਡੀ ਉੱਠ, ਫੇਰੇ ਲੈ ਲੈ, ਗੁੱਡੀ ਉੱਠ, ਫੇਰੇ ਲੈ ਲੈ।" ਗੁੱਡੀ ਵਿਚਾਰੀ ਕੂਕ ਸੁੱਤੀ ਪਈ, ਊਂ ਊਂ ਕਰੀ ਜਾਵੇ। ਤੇ ਬਾਹਰੋਂ ਪੰਡਿਤ ਜੀ ਨੇ ਫੇਰ ਰੌਲਾ ਪਾ ਤਾ, "ਛੇਤੀ ਕਰੋ ਬਈ, ਫੇਰਿਆਂ ਦਾ ਟਾਈਮ ਲੰਘਦਾ ਜਾਂਦਾ, ਬੀਬੀ ਨੂੰ ਜਲਦੀ ਲੈ ਕੇ ਆਓ।" ਤਾਂ ਕੁੜੀ ਦੀ ਮਾਂ ਨੇ ਖਿਝ ਕੇ ਉਹਦੇ ਮੂੰਹ ਤੇ ਛੋਟੀ ਜਿਹੀ ਪਿਆਰ ਦੀ ਚਪੇੜ ਮਾਰ ਕੇ ਆਖਿਆ, "ਗੁੱਡੀ ਉੱਠ, ਮੈਂ ਤੈਨੂੰ ਕਹਿੰਦੀ ਉੱਠ ਕੇ ਫੇਰੇ ਲੈ ਲੈ।" ਉਹ ਵਿਚਾਰੀ ਬੱਚੀ ਸੁੱਤੀ ਨੀਂਦੀ ਜਿਹੀ ਉੱਠੀ, ਉੱਠਦਿਆਂ ਸਾਰ ਹੀ ਕਹਿੰਦੀ, "ਮਾਂ, ਹੁਣ ਤੂੰ ਲੈ ਲੈ, ਮੈਂ ਤਾਂ ਸਵੇਰੇ ਹੀ ਲੈ ਲਊਂਗੀ।" ਜਿਨ੍ਹਾਂ ਬੱਚਿਆਂ ਨੂੰ ਬਿਲਕੁਲ ਪਤਾ ਨਹੀਂ ਸੀ ਹੁੰਦਾ, ਉਹਨਾਂ ਨੂੰ ਪਰੁੰਡ ਕੇ ਰੱਖ ਦਿੰਦੇ ਸਨ। ਇਵੇਂ ਜਿਵੇਂ ਮਲਕੀ ਕੀਮੇ ਦਾ ਵਿਆਹ ਹੋਇਆ, ਮਲਕੀ ਦਾ ਡੋਲਾ ਗੜ੍ਹ ਮੁਗਲਾਣੇ ਚੱਲਿਆ, ਤਖਤ ਹਜ਼ਾਰੇ ਪੁੱਜਾ। ਇੱਕ ਦਿਨ ਡੋਲਾ ਉੱਥੇ ਰਹਿਣ ਤੋਂ ਬਾਅਦ ਦੂਏ ਦਿਨ ਵਿਦਾ ਹੋ ਕੇ ਵਾਪਸ ਗੜ੍ਹ ਮੁਗਲਾਣੇ ਆ ਗਿਆ। ਇਸ ਦੌਰਾਨ ਨਾ ਕੀਮੇ ਨੇ ਮਲਕੀ ਨੂੰ ਵੇਖਿਆ, ਨਾ ਮਲਕੀ ਨੇ ਕੀਮੇ ਨੂੰ ਵੇਖਿਆ। ਸਮਾਂ ਬੀਤਦਾ ਗਿਆ, ਵਕਤ ਗੁਜ਼ਰਦਾ ਗਿਆ, ਦੋਨੋਂ ਜਣੇ ਜਵਾਨ ਹੋ ਗਏ, ਪਰ ਹੋਰ ਵੀ ਸੋਹਣਾ ਲੱਗਦਾ ਹੋਣਾ। ਉਧਰ ਵਿਚੋਲਣ ਜਾ ਕੇ ਕੀਮੇ ਨੂੰ ਆਖਿਆ ਕਰੇ, "ਅੜਿਆ ਕੀਮਿਆ, ਤੇਰੀ ਮਲਕੀ ਹਜ਼ਾਰਾਂ ਨਹੀਂ ਬਲਕਿ ਲੱਖਾਂ ਵਿੱਚੋਂ ਇੱਕ ਹੈ। ਵੇਂਹਦਿਆਂ ਸਾਰ ਇਨਸਾਨ ਤਾਂ ਕੀ, ਪਰਿੰਦੇ ਵੀ ਗਸ਼ ਖਾ ਕੇ ਡਿੱਗ ਪੈਂਦੇ ਨੇ।" ਲਓ ਜੀ, ਇੱਕ ਦੂਜੇ ਦੇ ਹੁਸਨ ਦੀ ਤਾਰੀਫ਼ ਸੁਣਦੇ ਸੁਣਦੇ ਇੱਕ ਦੂਜੇ ਨੂੰ ਬਗੈਰ ਦੇਖਿਆਂ ਇੱਕ ਦੂਜੇ ਉੱਤੇ ਆਸ਼ਿਕ ਹੋ ਗਏ। ਸਬੱਬੀ ਮੇਲੇ ਹੁੰਦੇ ਨੇ। ਇੱਕ ਵਾਰੀ ਕੀਮਾ ਜਾ ਰਿਹਾ ਗੜ੍ਹ ਮੁਗਲਾਣੇ ਨੂੰ, ਰਸਤੇ ਦੇ ਵਿੱਚ ਇੱਕ ਖੂਹ ਦੇ ਉੱਤੇ ਕੁਝ ਕੁੜੀਆਂ ਪਾਣੀ ਭਰਦੀਆਂ ਨੇ, ਉਹਨਾਂ ਵਿੱਚ ਮਲਕੀ ਵੀ ਸੀ।
ਮਲਕੀ ਦਾ ਹੁਸਨ ਵੇਖ ਕੇ ਕੀਮਾ ਉੱਥੇ ਖਲੋ ਗਿਆ। ਉਹਦੇ ਪੈਰਾਂ ਨੂੰ ਵੱਜੀ ਹੁਸਨ ਦੀ ਜ਼ੰਜੀਰ, ਇੱਕ ਕਦਮ ਵੀ ਅਗਾਂਹ ਨਾ ਪੁੱਟ ਸਕਿਆ। ਪਾਣੀ ਪੀਣ ਦੇ ਬਹਾਨੇ ਖੂਹ ਤੇ ਜਾਂਦਾ, ਪਾਣੀ ਮੰਗਦਾ ਉਹਨਾਂ ਕੁੜੀਆਂ ਤੋਂ, ਤਾਂ ਉਹਨਾਂ ਕੁੜੀਆਂ ਦੀ ਸਰਦਾਰ, ਉਹ ਹੁਸਨ ਦੀ ਮਲਕਾ, ਮਲਕੀ ਉਹਨੂੰ ਤੋੜ ਕੇ ਜਵਾਬ ਦਿੰਦੀ ਏ, ਜ਼ਰਾ ਗੌਰ ਨਾਲ ਸੁਣਨਾ ਏ। ਓ ਹਾਏ, ਓ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਓ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਪਈ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਹਾਏ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਹਾਏ ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ। ਕੋਈ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ, ਕੋਈ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਹਾਏ ਪੁੱਟਦੇ ਪੁੱਟਦੇ ਭੌਰ ਆ ਗਏ ਨੀ ਪਰਦੇਸੀ, ਓਏ ਪੁੱਟਦੇ ਪੁੱਟਦੇ ਭੌਰ ਆ ਗਏ ਨੀ ਪਰਦੇਸੀ। ਭਈ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ, ਹਾਏ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ। ਪੱਲਾ ਨਾ ਕਰ ਐਵੇਂ ਚੁੰਨੀ ਸਾੜ ਪਵੇਂਗੀ ਨੀ ਕੁੜੀਏ, ਪੱਲਾ ਨਾ ਕਰ ਐਵੇਂ ਚੁੰਨੀ ਸਾੜ ਪਵੇਂਗੀ ਨੀ ਕੁੜੀਏ, ਤੇਰੇ ਘੁੱਟ ਵਿੱਚ ਬਲਦੇ ਦਿਖਦੇ ਦੋ ਅੰਗਿਆਰੇ।
ਮਲਕੀ ਕਹਿੰਦੀ ਸ਼ਮਲੇ ਵਾਲਿਆ ਵੇ ਰਾਹੀਆ, ਪਾਣੀ ਪੀਣ ਦੇ ਨਾ ਦਿੱਤੇ ਤੇਰੇ ਚਾਲੇ। ਤੂੰ ਕੁੜੀਆਂ ਵੇਖ ਕੇ ਐਵੇਂ ਖੂਹ ਵੱਲ ਭੱਜਾ ਓ ਵੇ, ਲੋਭੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਦੁਆਲੇ। ਤੂੰ ਤਾਂ ਜਾਪੇ ਕਿਸੇ ਹੀਰ ਦਾ ਢੂੰਡਾਊ ਵੇ, ਰਾਂਝੇ ਵਾਂਗ ਕੱਛੇ ਮੰਝਲੀ ਕੰਨੀ ਵਾਲੇ। ਸਾਨੂੰ ਛੇੜ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਸਾਨੂੰ ਛੇੜ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ। ਓ ਫੜ ਕੇ ਕਰ ਦਊਂ ਤੈਨੂੰ ਅਕਬਰ ਦੇ ਹਵਾਲੇ।
ਰਾਹੀ ਕਹਿੰਦਾ ਕਿਉਂ ਪਰਦੇਸੀਆਂ ਨੂੰ ਤਾੜੇ? ਹਾਏ, ਹਾਏ। ਓ ਰਾਹੀ ਕਹਿੰਦਾ ਕਿਉਂ ਪਰਦੇਸੀਆਂ ਨੂੰ ਤਾੜੇ? ਤੂੰ ਐਵੇਂ ਮਾਣ ਜਵਾਨੀ ਜੋਬਨ ਦਾ ਨੀ ਕਰਕੇ, ਓ ਛੰਨਾ ਨਹੀਂ ਤੇ ਸਾਨੂੰ ਚੱਪੇ ਨਾਲ ਪਿਆ ਦੇ। ਹਾਏ। ਓ ਛੰਨਾ ਨਹੀਂ ਤੇ ਸਾਨੂੰ ਚੱਪੇ ਨਾਲ ਪਿਆ ਦੇ, ਬਈ ਤੇਰੇ ਹੱਥੋਂ ਨਾਚੋ ਪੀ ਲਾਂਗੇ ਬੁੱਕ ਭਰ ਕੇ। ਹਾਏ ਤੇਰੇ ਹੱਥੋਂ ਨਾਚੋ ਪੀ ਲਾਂਗੇ ਬੁੱਕ ਭਰ ਕੇ। ਓ ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ, ਨੀ ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ। ਤੇਰੇ ਮਹਿੰਦੀ ਦੇ ਲਿਸ਼ਕਾਰੇ ਕੋਲੋਂ ਡਰ ਕੇ, ਨੀ ਤੇਰੇ ਮਹਿੰਦੀ ਦੇ ਲਿਸ਼ਕਾਰੇ ਕੋਲੋਂ ਡਰ ਕੇ। ਓ ਬਿਜਲੀ ਬਦਲਾਂ ਓਹਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ, ਬਿਜਲੀ ਬਦਲਾਂ ਓਹਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ। ਤੂੰ ਜਦ ਹੱਸਨੀ ਐ ਪੱਲੇ ਦਾ ਢੋਲਾ ਕਰਕੇ।
ਸੁਣ ਵੇ ਰਾਹੀਆ, ਨਾ ਪਰਦੇਸੀ ਭੇੜੇ ਕਰਦੇ ਵੇ, ਜੀਣਾ ਹੋਵੇ ਆਪਣੀ ਮੰਜ਼ਿਲ ਉੱਤੇ ਜਾਣਾ। ਤੂੰ ਤਾਂ ਆਪਣਿਆਂ ਦੇ ਵਾਂਗੂ ਮੇਰਾ ਕਰਦਾ ਵੇ, ਮੱਲੋ ਮੱਲੀ ਬਹਿੰਦਾ ਜਾਏਂ ਮੱਲ ਸਰਾਣਾ। ਕੀ ਏ ਨਾਂ ਤੇਰਾ, ਕੀ ਏਥੇ ਸਾਕਾ ਧਾਰੀ ਵੇ, ਦੱਸ ਖਾਂ ਰਾਹੀਆ ਤੇਰਾ ਕਿਹੜਾ ਵਤਨ ਟਿਕਾਣਾ। ਮੈਨੂੰ ਮੁੜ ਮੁੜ ਪਵੇ ਭੁਲੇਖਾ ਕਿਸੇ ਸ਼ੌਕੀਨ ਦਾ ਮੁੰਡਿਆ, ਮੈਨੂੰ ਮੁੜ ਮੁੜ ਪਵੇ ਭੁਲੇਖਾ ਕਿਸੇ ਸ਼ੌਕੀਨ ਦਾ ਮੁੰਡਿਆ। ਜਿਹਦਾ ਨਾਂ ਨੀ ਲੈਣਾ, ਨਾ ਮੈਂ ਉਸ ਨੂੰ ਜਾਣਾ।
ਸੁਣ ਮੁਟਿਆਰੇ, ਮੈਂ ਮਲਕੀ ਦਾ ਗੱਭਰੂ ਕੀਮਾ। ਹਾਏ, ਹਾਏ। ਨੀ ਸੁਣ ਮੁਟਿਆਰੇ, ਮੈਂ ਮਲਕੀ ਦਾ ਗੱਭਰੂ ਕੀਮਾ। ਓ ਮੇਰਾ ਵਤਨ ਏ ਰਾਂਝੇ ਵਾਲਾ ਤਖਤ ਹਜ਼ਾਰਾ, ਨੀ ਮੇਰਾ ਵਤਨ ਏ ਰਾਂਝੇ ਵਾਲਾ ਤਖਤ ਹਜ਼ਾਰਾ। ਗੜ੍ਹ ਮੁਗਲਾਣੇ ਰਾਏ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ, ਗੜ੍ਹ ਮੁਗਲਾਣੇ ਰਾਏ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ। ਤੂੰ ਵੀ ਦੱਸ ਦੇ ਮੈਨੂੰ ਆਪਣਾ ਨਾਮ ਪਿਆਰਾ।
ਓ ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ, ਐਨਾ ਕਹਿ ਕੇ ਮਲਕੀ ਦੂਰੋਂ ਕਰੇ ਕਿਨਾਰਾ। ਮੈਨੂੰ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਮੈਂ ਨੀ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਤੂੰ ਆਪਣੀ ਸੱਸੂ ਕੋਲੋਂ ਹਾਲ ਪੁੱਛੀ ਜਾ ਸਾਰਾ।
ਕੀਮਾ ਰਾਂਝੇ ਦਾ ਭਤੀਜਾ, ਤਖਤ ਹਜ਼ਾਰੇ ਦਾ ਰਹਿਣ ਵਾਲਾ, ਗੜ੍ਹ ਮੁਗਲਾਣੇ ਦੇ ਸਰਦਾਰ ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਨਾਲ ਵਿਆਹਿਆ ਗਿਆ। ਨਿੱਕਿਆਂ ਨਿੱਕਿਆਂ ਦਾ ਵਿਆਹ ਹੋ ਗਿਆ। ਆਪਣੇ ਮੁਲਕ 'ਚ ਪਹਿਲਾਂ ਰਿਵਾਜ ਹੁੰਦਾ ਸੀ ਵੀ ਛੋਟਿਆਂ ਛੋਟਿਆਂ ਦਾ ਵਿਆਹ ਕਰ ਦਿੰਦੇ, 3, 5, 7, 9, 11, 13, ਯਾਨੀ ਕਿ 9 ਕੁ ਸਾਲ 'ਚ ਮੁਕਲਾਵਾ ਲੈ ਕੇ ਆਉਂਦੇ। ਹੁਣ ਤਾਂ ਰਿਵਾਜ ਹਟ ਗਿਆ, ਕਿਉਂਕਿ ਲੋਕ ਪੜ੍ਹ ਲਿਖ ਗਏ ਨੇ, ਵਿੱਦਿਆ ਨੇ ਇਨਸਾਨ ਨੂੰ ਰੋਸ਼ਨ ਰੱਖੀ ਹੈ ਔਰ ਇਸ ਰੋਸ਼ਨੀ ਦੇ ਆਧਾਰ ਤੇ ਇਨਸਾਨ ਹੌਲੀ ਹੌਲੀ ਸਮਾਜ ਦੀਆਂ ਕੁਰੀਤੀਆਂ ਦੂਰ ਕਰਦਾ ਜਾ ਰਿਹਾ ਹੈ। ਪਰ ਜਿੱਥੇ ਅਨਪੜ੍ਹਤਾ ਹੈਗੀ ਹੈ, ਹਰਿਆਣੇ 'ਚ ਚਲੇ ਜਾਓ ਉੱਪਰਲੇ ਪਾਸੇ ਨਾਰਨੌਲ ਵੱਲ ਨੂੰ, ਰਾਜਸਥਾਨ 'ਚ ਚਲੇ ਜਾਓ ਬੀਕਾਨੇਰ ਵੱਲ ਨੂੰ, ਦੇਖ ਕੇ ਹੈਰਾਨ ਰਹਿ ਜਾਓਗੇ। ਉੱਥੇ ਹਾਲੇ ਵੀ ਨਿੱਕੇ ਨਿੱਕੇ ਬੱਚਿਆਂ ਦਾ ਵਿਆਹ ਕਰ ਦਿੰਦੇ ਨੇ, ਦੁੱਧ ਚੁੰਘਦੇ ਨਿਆਣਿਆਂ ਦਾ ਮੰਗਣਾ ਕਰ ਦਿੰਦੇ ਨੇ। ਸਾਨੂੰ ਕਿਉਂਕਿ ਕਈ ਜਗ੍ਹਾ ਜਾਣ ਦਾ ਮੌਕਾ ਮਿਲਦਾ, ਅਸੀਂ ਇੱਕ ਥਾਂ ਤੇ ਦੇਖਿਆ 8-9 ਸਾਲ ਦਾ ਮੁੰਡਾ, 5-6 ਸਾਲ ਦੀ ਕੁੜੀ, ਉਹਨਾਂ ਦਾ ਵਿਆਹ ਹੋਣ ਡਿਆ ਹੋਇਆ। ਭਾਈ ਇਹ ਤਮਾਸ਼ਾ ਦੇਖਣ ਵਾਸਤੇ ਅਸੀਂ ਵੀ ਰੁਕ ਗਏ। ਰਾਤ ਦੇ 2:30 ਵਜੇ ਜਦੋਂ ਫੇਰਿਆਂ ਦਾ ਟਾਈਮ ਹੋਇਆ ਤਾਂ ਪੰਡਿਤ ਜੀ ਕਹਿੰਦੇ, ਫੇਰਿਆਂ ਦਾ ਟਾਈਮ ਹੋ ਗਿਆ, ਬੀਬੀ ਨੂੰ ਲੈ ਕੇ ਆਓ। ਕੁੜੀ ਦੀ ਮਾਂ ਕੁੜੀ ਨੂੰ ਕਮਰੇ 'ਚੋਂ ਲੈਣ ਵਾਸਤੇ ਗਈ, ਕੁੜੀ ਉੱਥੇ ਹੈ ਨਾ। ਮਾਂ ਘਬਰਾ ਗਈ, ਇੱਧਰ ਉੱਧਰ ਖੱਬੇ ਸੱਜੇ ਉੱਪਰ ਥੱਲੇ ਅੰਦਰ ਬਾਹਰ ਦੇਖਿਆ, ਕੁੜੀ ਲੱਭੇ ਕਿਤੋਂ ਨਾ। ਗਸ਼ੀਆਂ ਪੈ ਪੈ ਜਾਣ ਮਾਂ ਨੂੰ, ਇੱਜ਼ਤ ਦਾ ਸਵਾਲ ਹੁੰਦਾ। ਹੌਲੀ ਹੌਲੀ ਸਾਰੇ ਟੱਬਰ ਨੂੰ ਪਤਾ ਲੱਗ ਗਿਆ, ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ। ਕੋਈ ਕਿਸੇ ਪਾਸੇ ਉੱਠ ਗਿਆ ਕੁੜੀ ਨੂੰ ਦੇਖਣ, ਕੋਈ ਕਿਸੇ ਪਾਸੇ ਉੱਠ ਗਿਆ। ਮਾਂ ਨੂੰ ਜਦੋਂ ਪਾਣੀ ਦੇ ਛਿੱਟੇ ਛੁੱਟੇ ਮਾਰ ਕੇ ਮਾੜੀ ਮੋਟੀ ਹੋਸ਼ ਆਈ, ਉਹ ਤਾਂ ਵਿਚਾਰੀ ਸ਼ਰਮ ਦੀ ਮਾਰੀ ਪਿਛਲੀ ਕੋਠੜੀ 'ਚ ਜਾ ਵੜੀ, ਜਿੱਥੇ ਕੜਾਹਾ ਪਿਆ ਸੀ, ਲੱਡੂ ਉੱਠੀਦੇ ਸੀ। ਉੱਥੇ ਜਾ ਕੇ ਉਹਦੀ ਨਜ਼ਰ ਇੱਕ ਖੂੰਜੇ 'ਚ ਇੱਕ ਬੋਰੀ ਉੱਤੇ ਜਾ ਪਈ। ਕੀ ਦੇਖਿਆ? ਉਹ ਗੁੱਡੀ ਬੋਰੀ ਉੱਤੇ ਸੁੱਤੀ ਪਈ, ਅੱਧਾ ਕੁ ਲੱਡੂ ਹੱਥ 'ਚ ਫੜਿਆ ਹੋਇਆ, ਅੱਧਾ ਕੁ ਮੂੰਹ 'ਚ ਪਾਇਆ ਹੋਇਆ। ਬੱਚੀ ਸੀ, ਨਿਆਣੀ ਸੀ, ਰਾਤ ਦੇ 2-2:30 ਵੱਜ ਗਏ, ਨੀਂਦ ਆ ਗਈ, ਸੌਂ ਗਈ ਵਿਚਾਰੀ। ਮਾਂ ਨੂੰ ਧਰਵਾਸਾ ਹੋਇਆ, ਸ਼ੁਕਰ ਹੈ ਘਰੇ ਹੀ ਹੈ। ਜਾ ਜਗਾਈ, ਗੁੱਡੀ ਉੱਠ ਫੇਰੇ ਲੈ ਲੈ, ਗੁੱਡੀ ਉੱਠ ਫੇਰੇ ਲੈ ਲੈ। ਗੁੱਡੀ ਵਿਚਾਰੀ ਹੂਕ ਸੁੱਤੀ ਪਈ, ਊ ਹੂ ਹੂ ਕਰੀ ਜਾਵੇ। ਬਾਹਰੋਂ ਪੰਡਿਤ ਜੀ ਨੇ ਫੇਰ ਰੌਲਾ ਪਾਤਾ, ਉਹ ਛੇਤੀ ਕਰੋ ਬਈ, ਫੇਰਿਆਂ ਦਾ ਤਾਂ ਟਾਈਮ ਲੰਘਦਾ ਜਾਂਦਾ, ਬੀਬੀ ਨੂੰ ਜਲਦੀ ਲੈ ਕੇ ਆਓ। ਤਾਂ ਪੰਡਿਤ ਜੀ ਦੀ ਕੜਕਵੀਂ ਜਿਹੀ ਆਵਾਜ਼ ਸੁਣ ਕੇ ਮਾਂ ਨੂੰ ਗੁੱਸਾ ਆ ਗਿਆ। ਉਹਨੇ ਕੁੜੀ ਦੇ ਮੂੰਹ ਦੇ ਉੱਤੇ ਛੋਟੀ ਜਿਹੀ ਪਿਆਰ ਦੀ ਚਪੇੜ ਮਾਰ ਕੇ ਆਖਿਆ, ਗੁੱਡੀ ਉੱਠ, ਮੈਂ ਤੈਨੂੰ ਕਹਿੰਦੀ ਹਾਂ ਉੱਠ ਕੇ ਫੇਰੇ ਲੈ ਲੈ। ਉਹ ਵਿਚਾਰੀ ਬੱਚੀ ਸੁੱਤ ਅਣੀਂਦੀ ਜਿਹੀ ਉੱਠੀ, ਉੱਠਦਿਆਂ ਸਾਰ ਹੀ ਕਹਿੰਦੀ, ਮਾਂ ਹੁਣ ਤੂੰ ਲੈ ਲੈ, ਮੈਂ ਤਾਂ ਸਵੇਰੇ ਹੀ ਲੈ ਲੂੰਗੀ।
ਜਿਨ੍ਹਾਂ ਬੱਚਿਆਂ ਨੂੰ ਬਿਲਕੁਲ ਪਤਾ ਨਹੀਂ ਸੀ ਹੁੰਦਾ, ਉਹਨਾਂ ਨੂੰ ਕਰੁੰਡ ਕੇ ਰੱਖ ਦਿੰਦੇ ਸਨ। ਐਵੇਂ ਜਿਵੇਂ ਮਲਕੀ ਕੀਮੇ ਦਾ ਵਿਆਹ ਹੋਇਆ, ਮਲਕੀ ਦਾ ਡੋਲਾ ਗੜ੍ਹ ਮੁਗਲਾਣੇ ਚੱਲਿਆ, ਤਖਤ ਹਜ਼ਾਰੇ ਪੁੱਜਾ। ਇੱਕ ਦਿਨ ਡੋਲਾ ਉੱਥੇ ਰਹਿਣ ਤੋਂ ਬਾਅਦ ਦੂਏ ਦਿਨ ਵਿਦਾ ਹੋ ਕੇ ਵਾਪਸ ਗੜ੍ਹ ਮੁਗਲਾਣੇ ਆ ਗਿਆ। ਇਸ ਦੌਰਾਨ ਦੇ ਵਿੱਚ ਨਾ ਕੀਮੇ ਨੇ ਮਲਕੀ ਨੂੰ ਵੇਖਿਆ, ਨਾ ਮਲਕੀ ਨੇ ਕੀਮੇ ਨੂੰ ਵੇਖਿਆ। ਸਮਾਂ ਬੀਤਦਾ ਗਿਆ, ਵਕਤ ਗੁਜ਼ਰਦਾ ਗਿਆ, ਦੋਨੋਂ ਜਣੇ ਜਵਾਨ ਹੋ ਗਏ। ਭਰਪੂਰ ਜਵਾਨੀ ਜਦੋਂ ਦੋਹਾਂ ਤੇ ਆ ਗਈ ਤਾਂ ਦੋਹਾਂ ਦੇ ਹੁਸਨ ਜਵਾਨੀ ਦੀ ਚਰਚਾ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਹੋਣ ਲੱਗੀ। ਮਲਕੀ ਦੀਆਂ ਸਹੇਲੀਆਂ ਮਲਕੀ ਨੂੰ ਆਖਦੀਆਂ ਨੇ, ਅੜੀਏ ਮਲਕੀਏ, ਤੇਰਾ ਕੀਮਾ ਅਸੀਂ ਕੋਰਿਆਂ ਤੇ ਬੈਠਾ ਵੇਖਿਆ ਸੀ, ਆਹਾ ਹਾ, ਬੜਾ ਹੀ ਸੋਹਣਾ ਸੀ, ਹੁਣ ਤਾਂ ਗੱਭਰੂ ਹੋ ਕੇ ਹੋਰ ਵੀ ਸੋਹਣਾ ਲੱਗਦਾ ਹੋਣਾ। ਉਧਰ ਵਿਚੋਲਣ ਜਾ ਕੇ ਕੀਮੇ ਨੂੰ ਆਖਿਆ ਕਰੇ, ਅੜਿਆ ਕੀਮਿਆ, ਤੇਰੀ ਮਲਕੀ ਚੰਦੇ ਆਬ, ਚੰਦੇ ਮਹਿਤਾਬ, ਚੰਦ ਸੂਰਜ ਦੀਆਂ ਕਿਰਨਾਂ ਹਜ਼ਾਰਾਂ ਨਹੀਂ ਬਲਕਿ ਲੱਖਾਂ ਵਿੱਚੋਂ ਇੱਕ ਹੈ। ਵੇਖਦਿਆਂ ਸਾਰ ਇਨਸਾਨ ਤਾਂ ਕੀ, ਪਰਿੰਦੇ ਵੀ ਗਸ਼ ਖਾ ਕੇ ਡਿੱਗ ਪੈਂਦੇ ਨੇ। ਲਓ ਜੀ, ਇੱਕ ਦੂਜੇ ਦੇ ਹੁਸਨ ਦੀ ਤਾਰੀਫ ਸੁਣਦੇ ਸੁਣਦੇ ਇੱਕ ਦੂਜੇ ਨੂੰ ਬਗੈਰ ਦੇਖਿਆਂ ਇੱਕ ਦੂਜੇ ਉੱਤੇ ਆਸ਼ਿਕ ਹੋ ਗਏ। ਸਬੱਬੀ ਵਿਹਲੇ ਹੁੰਦੇ ਨੇ। ਇੱਕ ਵਾਰੀ ਕੀਮਾ ਜਾ ਰਿਹਾ ਗੜ੍ਹ ਮੁਗਲਾਣੇ ਨੂੰ, ਰਸਤੇ ਦੇ ਵਿੱਚ ਇੱਕ ਖੂਹ ਦੇ ਉੱਤੇ ਕੁਝ ਕੁੜੀਆਂ ਪਾਣੀ ਭਰਦੀਆਂ ਨੇ, ਉਹਨਾਂ ਵਿੱਚ ਮਲਕੀ ਵੀ ਸੀ। ਮਲਕੀ ਦਾ ਹੁਸਨ ਵੇਖ ਕੇ ਕੀਮਾ ਉੱਥੇ ਖਲੋ ਗਿਆ। ਉਹਦੇ ਪੈਰਾਂ ਨੂੰ ਬੱਝੀ ਹੁਸਨ ਦੀ ਜ਼ੰਜੀਰ ਇੱਕ ਕਦਮ ਵੀ ਅਗਾਂਹ ਨਾ ਪੁੱਟ ਸਕਿਆ। ਪਾਣੀ ਪੀਣ ਦੇ ਬਹਾਨੇ ਖੂਹ ਤੇ ਜਾਂਦਾ, ਪਾਣੀ ਮੰਗਦਾ ਉਹਨਾਂ ਕੁੜੀਆਂ ਤੋਂ, ਤਾਂ ਉਹਨਾਂ ਕੁੜੀਆਂ ਦੀ ਸਰਦਾਰ, ਉਹ ਹੁਸਨ ਦੀ ਮਲਕਾ, ਮਲਕੀ ਨੂੰ ਤੋੜ ਕੇ ਜਵਾਬ ਦਿੰਦੀ ਏ, ਜ਼ਰਾ ਗੌਰ ਨਾਲ ਸੁਣਨਾ ਏ। ਓ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਪਈ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਹੈ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਹੋ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ, ਤੂੰ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ।
ਹਾਏ ਉੱਡਦੇ ਉੱਡਦੇ ਭੌਰ ਆ ਗਏ ਨੀ ਪਰਦੇਸੀ, ਓਏ ਉੱਡਦੇ ਉੱਡਦੇ ਭੌਰ ਆ ਗਏ ਨੀ ਪਰਦੇਸੀ। ਭਾਈ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ, ਹਾਏ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ। ਪੱਲਾ ਨਾ ਕਰ ਐਵੇਂ ਚੁੰਨੀ ਸਾੜ ਦਵੇਂਗੀ ਨੀ ਕੁੜੀਏ, ਪੱਲਾ ਨਾ ਕਰ ਐਵੇਂ ਚੁੰਨੀ ਸਾੜ ਦਵੇਂਗੀ ਨੀ ਕੁੜੀਏ। ਤੇਰੇ ਕੁੱਡ ਵਿੱਚ ਬਲਦੇ ਦਿਖਦੇ ਦੋ ਅੰਗਿਆਰੇ। ਓ ਓ ਓ।
ਮਲਕੀ ਕਹਿੰਦੀ ਸ਼ਮਲੇ ਵਾਲਿਆ ਵੇ ਰਾਹੀਆ, ਪਾਣੀ ਪੀਣ ਦੇ ਨਾ ਦਿਸਦੇ ਤੇਰੇ ਛਾਲੇ, ਪਾਣੀ ਪੀਣ ਦੇ ਨਾ ਦਿਸਦੇ ਤੇਰੇ ਛਾਲੇ। ਤੂੰ ਕੁੜੀਆਂ ਵੇਖ ਕੇ ਐਵੇਂ ਖੂਹ ਵੱਲ ਭੱਜਾ ਆਇਆ ਵੇ। ਲੱਭੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਦਵਾਲੇ, ਲੱਭੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਦਵਾਲੇ। ਤੂੰ ਤਾਂ ਜਾਪੇ ਕਿਸੇ ਹੀਰ ਦਾ ਢਡਾਊ ਵੇ, ਰਾਂਝੇ ਵਾਂਗ ਕੱਛੇ ਵੰਝਲੀ ਕੰਨੀ ਵਾਲੇ, ਰਾਂਝੇ ਵਾਂਗ ਕੱਛੇ ਵੰਝਲੀ ਕੰਨੀ ਵਾਲੇ। ਸਾਨੂੰ ਛੇੜੇ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਸਾਨੂੰ ਛੇੜੇ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ। ਉਹ ਫੜ ਕੇ ਕਰ ਦੂੰ ਤੈਨੂੰ ਅਕਬਰ ਦੇ ਹਵਾਲੇ।
ਰਾਹੀ ਕਹਿੰਦਾ ਕਿਉਂ ਪਰਦੇਸੀਆਂ ਨੂੰ ਤਾੜੇ, ਹਾਏ ਹਾਏ। ਓ ਰਾਹੀ ਕਹਿੰਦਾ, ਰਾਹੀ ਕਹਿੰਦਾ, ਰਾਹੀ ਕਹਿੰਦਾ ਕਿਉਂ ਪਰਦੇਸੀਆਂ ਨੂੰ ਤਾੜੇ, ਤੂੰ ਐਵੇਂ ਮਾਣ ਜਵਾਨੀ ਜੋਬਨ ਦਾ ਨੀ ਕਰਕੇ, ਤੂੰ ਐਵੇਂ ਮਾਣ ਜਵਾਨੀ ਜੋਬਨ ਦਾ ਨੀ ਕਰਕੇ। ਛੰਨਾ ਨਹੀਂ ਤੇ ਸਾਨੂੰ ਚੱਪੇ ਨਾਲ ਪਿਆ ਦੇ, ਹੋ ਉਹ ਛੰਨਾ ਨਹੀਂ ਤੇ ਸਾਨੂੰ ਚੱਪੇ ਨਾਲ ਪਿਆ ਦੇ। ਤੇਰੇ ਹੱਥੋਂ ਨਾਜੂ ਪੀ ਲਾਂਗੇ ਬੁੱਕ ਭਰ ਕੇ, ਬਈ ਤੇਰੇ ਹੱਥੋਂ ਨਾਜੂ ਪੀ ਲਾਂਗੇ ਬੁੱਕ ਭਰ ਕੇ। ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ, ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ। ਤੇਰੇ ਮਹਿੰਦੀ ਦੇ ਲਿਸ਼ਕਾਰੇ ਕੋਲੋਂ ਡਰ ਕੇ, ਨੀ ਤੇਰੇ ਮਹਿੰਦੀ ਦੇ ਲਿਸ਼ਕਾਰੇ ਕੋਲੋਂ ਡਰ ਕੇ। ਆ ਬਿਜਲੀ ਬੱਦਲਾਂ ਓਹਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ, ਬਿਜਲੀ ਬੱਦਲਾਂ ਓਹਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ। ਤੂੰ ਜਦ ਹੱਸਨੀ ਐ ਪੱਲੇ ਦਾ ਓਹਲਾ ਕਰਕੇ। ਹੋ ਹੋ।
ਸੁਣ ਰਾਹੀਆ ਨਾ ਪਰਦੇਸੀ ਛੇੜੇ ਕਰਦੇ ਵੇ, ਜਿੰਨਾ ਹੋਵੇ ਆਪਣੀ ਮੰਜ਼ਿਲ ਉੱਤੇ ਜਾਣਾ, ਜਿੰਨਾ ਹੋਵੇ ਆਪਣੀ ਮੰਜ਼ਿਲ ਉੱਤੇ ਜਾਣਾ। ਤੂੰ ਤਾਂ ਆਪਣਿਆਂ ਦੇ ਵਾਂਗੂ ਮੇਰਾ ਕਰਦੇ ਵੇ, ਮੱਲੋ ਮੱਲੀ ਬਹਿੰਦਾ ਜਾਵੇਂ ਮੱਲ ਸਰਾਣਾ, ਮੱਲੋ ਮੱਲੀ ਬਹਿੰਦਾ ਜਾਵੇਂ ਮੱਲ ਸਰਾਣਾ। ਕੀ ਏ ਨਾਂ ਤੇਰਾ, ਕੀ ਇੱਥੇ ਸਾਂਗਾਦਾਰੀ ਵੇ, ਦੱਸ ਖਾਂ ਰਾਹੀਆ ਤੇਰਾ ਕਿਹੜਾ ਵਤਨ ਟਿਕਾਣਾ, ਦੱਸ ਖਾਂ ਰਾਹੀਆ ਤੇਰਾ ਕਿਹੜਾ ਵਤਨ ਟਿਕਾਣਾ। ਮੈਨੂੰ ਮੁੜ ਮੁੜ ਪਵੇ ਭੁਲੇਖਾ ਕਿਸੇ ਸ਼ੌਕੀਨ ਦਾ ਮੁੰਡਿਆ, ਮੈਨੂੰ ਮੁੜ ਮੁੜ ਪਵੇ ਭੁਲੇਖਾ ਕਿਸੇ ਸ਼ੌਕੀਨ ਦਾ ਮੁੰਡਿਆ। ਉਹ ਜਿਹਦਾ ਨਾਂ ਨਹੀਂ ਲੈਣਾ, ਨਾ ਮੈਂ ਉਸ ਨੂੰ ਜਾਣਾ ਈ ਓ।
ਸੁਣ ਮੁਟਿਆਰੇ, ਮੈਂ ਮਲਕੀ ਦਾ ਗੱਭਰੂ ਕੀਮਾ। ਹਾਏ ਹਾਏ, ਓ ਸੁਣ ਮੁਟਿਆਰੇ, ਸੁਣ ਮੁਟਿਆਰੇ, ਸੁਣ ਮੁਟਿਆਰੇ, ਮੈਂ ਮਲਕੀ ਦਾ ਗੱਭਰੂ ਕੀਮਾ। ਨੀ ਮੇਰਾ ਵਤਨ ਏ ਰਾਂਝੇ ਵਾਲਾ ਤਖਤ ਹਜ਼ਾਰਾ, ਮੇਰਾ ਵਤਨ ਏ ਰਾਂਝੇ ਵਾਲਾ ਤਖਤ ਹਜ਼ਾਰਾ। ਗੜ੍ਹ ਮੁਗਲਾਣੇ ਰਾਏ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ, ਗੜ੍ਹ ਮੁਗਲਾਣੇ ਰਾਏ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ। ਤੂੰ ਵੀ ਦੱਸ ਦੇ ਮੈਨੂੰ ਆਪਣਾ ਨਾਮ ਪਿਆਰਾ।
ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ, ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ। ਇਹ ਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ, ਇਹ ਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ। ਮੈਂ ਨਹੀਂ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਮੈਂ ਨਹੀਂ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ। ਤੂੰ ਆਪਣੇ ਸੱਸੂ ਕੋਲੋਂ ਹਾਲ ਪੁੱਛੀਂਦਾ ਸਾਰਾ ਈ ਓ।